ਜਦੋਂ ਚੰਡੀਗੜ੍ਹ ਜੀਰਕਪੁਰਾ ਪਾਸੇ ਜਾਈਏ ਨਾ, ਇੱਧਰਲੇ ਪਾਸੇ ਇੱਕ ਬਾਬਾ ਦਾ ਬੜਾ ਜ਼ੋਰ ਸੀ। ਇਹ ਡੇਢ ਸੌ ਸਾਲ ਪੁਰਾਣੀ ਗੱਲ ਹੈ। ਇੱਕ ਪਰਿਵਾਰ ਸੀ, ਉਹ ਉਸ ਬਾਬੇ ਕੋਲ ਵੀ ਜਾਂਦੇ ਸੀ। ਉਹਨਾਂ ਦੇ ਘਰੇ ਔਲਾਦ ਨਹੀਂ ਸੀ, ਬੱਚਾ ਨਹੀਂ ਸੀ। ਤੋ ਉਹਨਾਂ ਨੇ ਕਿਹਾ ਵੀ ਚਲੋ ਆਪਾਂ ਸਾਧੂ ਸੰਤਾਂ ਨੂੰ, ਪ੍ਰਮਾਤਮਾ ਦੇ ਪਿਆਰਿਆਂ ਨੂੰ ਘਰੇ ਬੁਲਾ ਕੇ ਪ੍ਰਸ਼ਾਦਾ ਪਾਣੀ ਛਕਾਉਂਦੇ ਹਾਂ। ਉਹਨਾਂ ਨੇ ਕਿਤੇ ਉਹ ਬਾਬੇ ਨੂੰ ਵੀ ਬੁਲਾ ਲਿਆ। ਉਹ ਆਪਣੇ ਪੈਰ ਦਾ ਪਾਣੀ ਦਿਆ ਕਰਦਾ ਸੀ ਵੀ ਮੇਰੀ ਚਰਨ ਪਾ ਲਓ, ਮੇਰੀ ਚਰਨ ਪਾ ਲਓ। ਇਸ ਤਰ੍ਹਾਂ ਕੋਈ ਦਸਵੇਂ ਪਾਤਸ਼ਾਹ ਨੇ ਕਹਿ ਦਿੱਤਾ ਸੀ ਵੀ ਤੀਹ ਮਾਰਚ ਸੋਲਾਂ ਸੌ ਨੜਿਨਵੇਂ ਤੋਂ ਬਾਅਦ ਇਹ ਅਧਿਕਾਰ ਖਤਮ ਕਰ ਦਿੱਤਾ ਚਰਨ ਪੌਲ ਵਾਲਾ। ਕਿਸੇ ਬਾਬੇ ਕੋਲ ਨਹੀਂ, ਕਿਸੇ ਦਾ ਮਤਲਬ ਕਿਸੇ ਕੋਲ ਨਹੀਂ। ਕੋਈ ਐਂ ਵੀ ਕਹੇ ਨਾ ਵੀ ਅਸੀਂ ਗੁਰੂ ਨਾਨਕ ਸਾਹਿਬ ਦੀ ਕੁੱਲ ਵਿੱਚੋਂ ਆ, ਅਸੀਂ ਗੁਰੂ ਅਮਰਦਾਸ ਜੀ ਦੀ ਕੁੱਲ ਚੋਂ ਆ, ਅਸੀਂ ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਹਰਗੋਬਿੰਦ ਦੀ, ਉਹਨਾਂ ਨੂੰ ਵੀ ਨਹੀਂ। ਇਹ ਅਧਿਕਾਰ ਕੇਵਲ ਪੰਜ ਪਿਆਰਿਆਂ ਨੂੰ ਆ। ਆਖੋ ਸਤਨਾਮ। ਹਾਂਜੀ ਹਾਂ, ਕੇਵਲ ਪੰਜ ਪਿਆਰੇ। ਪੈਰ ਦਾ ਪਾਣੀ ਦੇਣ ਦਾ ਅਧਿਕਾਰ ਖਤਮੇ ਕਰ ਦਿੱਤਾ ਫਿਰ, ਪਰ ਉਹ ਹਜੇ ਵੀ ਦੇਈ ਜਾਂਦਾ ਸੀ। ਡੇਢ ਸੌ ਸਾਲ ਪਹਿਲੀ ਗੱਲ ਹੈ। ਉਹ ਕਿਤੇ ਉਹਨੂੰ ਉਹਨੂੰ ਵੀ ਸੱਦ ਲਿਆ ਉੱਥੇ, ਤੇ ਪੰਜ ਪਿਆਰੇ ਵੀ ਸੱਦੇ ਹੋਏ ਸੀ ਚੜ੍ਹਦੀ ਕਲਾ ਵਾਲੇ, ਪੰਜ ਸਿੰਘ ਪ੍ਰਸ਼ਾਦਾ ਛਕਾਉਣ ਲਈ। ਉਹ ਜਦੋਂ ਏਦਾਂ ਬੈਠੇ ਹੋਣ, ਜਿਹੜਾ ਉਹਨਾਂ ਦਾ ਡਰਾਇੰਗ ਰੂਮ ਸੀ ਉਹਦੇ ਵਿੱਚ ਬੈਠੇ, ਉਹ ਕਹਿੰਦੇ ਮਹਾਰਾਜ ਵੀ ਅਸੀਂ ਤਾਂ ਇਸ ਮਨੋਰਥ ਨਾਲ ਪ੍ਰਸ਼ਾਦਾ ਕਰਨ ਲੱਗੇ ਹਾਂ ਵੀ ਸਾਡੇ ਬੱਚਾ ਨਹੀਂ, ਰੱਬ ਦੇ ਪਿਆਰਿਆਂ ਨੂੰ ਭੋਜਨ ਛਕਾਵਾਂਗੇ, ਮਹਾਰਾਜ ਕਿਰਪਾ ਕਰਦਾ ਹੈ। ਉਹ ਕਹਿਣ ਲੱਗਿਆ ਵੀ ਤੁਸੀਂ ਮੇਰੇ ਚਰਨਾਂ ਦੀ ਪਹੁਲ ਲੈ ਲਓ, ਤੁਹਾਡੇ ਘਰ ਬੱਚਾ ਹੋ ਜਾਏਗਾ। ਆਖੋ ਸਤਨਾਮ। ਤੁਹਾਡੇ ਘਰ ਬੱਚਾ ਹੋ ਜਾਏਗਾ। ਪੰਜ ਪਿਆਰੇ ਕਹਿੰਦੇ ਵੀ ਤੂੰ ਦੇਖ ਅੰਮ੍ਰਿਤ ਛਕਿਆ, ਤੂੰ ਹਜੇ ਵੀ ਇਹ ਕੰਮ ਕਰੀ ਜਾਂਦਾ, ਵੀ ਜਾਂ ਤਾਂ ਤੂੰ ਕੋਈ ਹੋਰ ਧਰਮ ਮਜ਼ਹਬ ਦਾ ਹੋਵੇਂ, ਤੂੰ ਅੰਮ੍ਰਿਤਧਾਰੀ ਹੋ ਕੇ ਫੇਰ ਆਪਣੇ ਪੈਰਾਂ ਦੀ ਪਹੁਲ ਦੇ ਰਿਹਾ ਹੈ। ਵੀ ਏਦਾਂ ਨਹੀਂ, ਗੁਰੂ ਗੋਬਿੰਦ ਸਿੰਘ ਨੇ ਅਧਿਕਾਰ ਖਤਮ ਕੀਤਾ ਹੈ ਵੀ ਇਹਨਾਂ ਨੂੰ ਕਹੇ ਅੰਮ੍ਰਿਤ ਛਕ ਲੈਣ, ਵੀ ਇਹਨਾਂ ਦੇ ਘਰੇ ਕਿਰਪਾ ਹੋ ਜਾਏਗੀ, ਬੱਚਾ ਹੋ ਜਾਏਗਾ। ਹੁਣ ਜਿਹੜੇ ਪੰਜ ਸਿੰਘ ਸੀ, ਪਾਠੀ ਸਿੰਘ, ਗ੍ਰੰਥੀ ਸਿੰਘ ਕਹਿ ਲਓ, ਪ੍ਰਸ਼ਾਦ ਪਾਣੀ ਛਕਣਗੇ। ਉਹ ਕਹਿਣ ਲੱਗੇ ਜੇ ਗੁਰੂ ਗੋਬਿੰਦ ਸਿੰਘ ਦੀ ਵੱਡੀ ਖੁਸ਼ੀ ਲੈਣੀ ਹੈ, ਕੋਈ ਕੰਮ ਰੁਕਿਆ, ਅੰਮ੍ਰਿਤਧਾਰੀ ਹੋ ਜਾਓ, ਤੁਹਾਡੇ ਰੁਕੇ ਹੋਏ ਕੰਮ ਚੱਲ ਪੈਣਗੇ। ਵੀ ਜੇ ਤੁਸੀਂ ਚਾਹੁੰਦੇ ਤੁਹਾਡੇ ਘਰੇ ਔਲਾਦ ਹੋ ਜੇ, ਵੀ ਤੁਸੀਂ ਅੰਮ੍ਰਿਤ ਛਕ ਲਓ। ਉਹ ਕਹਿੰਦਾ ਨਹੀਂ, ਮੇਰੇ ਚਰਨਾਂ ਦਾ ਪਾਣੀ ਲੈ ਲਓ, ਤੁਹਾਡੇ ਘਰ ਬੱਚਾ ਜ਼ਰੂਰ ਲੜਕਾ ਹੋਏਗਾ। ਤੇ ਇਧਰ ਗੁਰੂ ਦੇ ਪੰਜ ਪਿਆਰੇ ਬੈਠੇ ਗ੍ਰੰਥੀ ਸਿੰਘ, ਉਹ ਕਹਿਣ ਲੱਗੇ ਵੀ ਗੱਲ ਹੈ ਇਦਾਂ ਵੀ ਅਸੀਂ ਤੁਹਾਨੂੰ ਕਹਿੰਦੇ ਆ ਵੀ ਜੇ ਤੁਸੀਂ ਅੰਮ੍ਰਿਤ ਛਕ ਲਓਗੇ, ਤੁਹਾਡੇ ਘਰ ਸੱਤਵੇਂ ਮਹੀਨੇ ਵਿੱਚ ਬੱਚਾ ਹੋ ਜਾਏਗਾ। ਆਖੋ ਸਤਨਾਮ। ਦੇਖੋ, ਇਹ ਗੱਲ ਕਹਿਣੀ ਬਹੁਤ ਵੱਡੀ ਹੈ। ਐਦਾਂ ਕਹਿ ਦੇਣਾ ਬੱਚਾ ਹੋ ਜਾਏਗਾ, ਜਿੱਥੇ ਇਹ ਮਹੱਤਵ ਰੱਖਦੀ ਹੈ, ਤੇ ਉੱਥੇ ਇਹ ਗੱਲ ਮਹੱਤਵ ਬਹੁਤ ਰੱਖਦੀ ਹੈ ਵੀ ਤੁਸੀਂ ਖੰਡੇ ਬਾਟੇ ਦੀ ਪਹੁਲ ਲੈ ਲਓ, ਅੰਮ੍ਰਿਤ ਛਕ ਲਓ, ਤੁਹਾਡੇ ਘਰੇ ਸੱਤਵੇਂ ਮਹੀਨੇ 'ਚ ਬੱਚਾ ਹੋ। ਇਹ ਕੋਈ ਛੋਟਾ ਬਚਨ ਨਹੀਂ। ਅੱਜ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਖਾਲਸੇ 'ਚ ਵਰਤਦੇ ਐ। ਕੋਈ ਰਹਿਤਵਾਨ ਗੁਰਸਿੱਖ ਖਾਲਸਾ ਮਹਾਰਾਜ ਦਾ ਕੋਈ ਬਚਨ ਕਹਿ ਦੇਵੇ, ਗੁਰੂ ਗੋਬਿੰਦ ਸਿੰਘ ਉਹਦੇ ਬਚਨ ਪੂਰੇ ਕਰਦੇ। ਆਖੋ ਸਤਨਾਮ। ਚਲੋ ਉਹਨਾਂ ਨੇ ਅੰਮ੍ਰਿਤ ਛਕ ਲਿਆ ਤੇ ਉਹਨਾਂ ਦੇ ਘਰੇ ਸੱਤਵੇਂ ਮਹੀਨੇ ਵਿੱਚ ਲੜਕੇ ਨੇ ਜਨਮ ਲਿਆ। ਆਖੋ ਸਤਨਾਮ। ਸੱਤਵੇਂ ਮਹੀਨੇ ਆ ਪੂਰਾ ਪਰਿਵਾਰ ਹਲੇ ਵੀ ਜੀਰਕਪੁਰ ਵਾਲੇ ਏਰੀਏ 'ਚ ਅਜੇ ਵੀ ਮੌਜੂਦ ਆ। ਅੱਜ ਵੀ ਉਹ ਪੂਰਾ ਪਰਿਵਾਰ ਦੱਸਦਾ ਉਹਨਾਂ ਦੇ ਖਾਨਦਾਨ ਕੋਈ ਐਸਾ ਨਹੀਂ ਵੀ ਉਹਨੂੰ ਅੰਮ੍ਰਿਤ ਨਹੀਂ ਛਕਾਉਂਦੇ, ਹਰ ਨੂੰ ਅੰਮ੍ਰਿਤ ਛਕਾਉਂਦੇ, ਭਾਵੇਂ ਲੜਕੀ ਲੜਕਾ। ਤਾਂ ਤੇ ਭਾਈ ਇਹ ਚੱਕਰ 'ਚ ਨਹੀਂ ਪੈਣਾ, ਆਪਣੇ ਗੁਰਾਂ ਨਾਲ ਮੁਹੱਬਤਾਂ ਸੱਚੀਆਂ ਕਰਨੀਆਂ, ਪੱਕੀਆਂ ਮੁਹੱਬਤਾਂ ਕਰਨੀਆਂ। ਜਿਹੜੀ ਪੱਕੀ ਮੁਹੱਬਤ ਹੈ ਗੁਰੂ ਦੇ ਹੋ ਜੋ। ਪੀਵੋ ਪੋਹਲ ਖੰਡੇ ਧਾਰ, ਪੀਵੋ ਪੋਹਲ ਖੰਡੇ ਧਾਰ, ਪੀਵੋ ਪੀਵੋ ਪੋਹਲ ਖੰਡੇ ਧਾਰ, ਪੀਵੋ ਪੋਹਲ ਖੰਡੇ ਧਾਰ। ਹੋਏ ਜਨਮ ਸੁਹੇਲਾ ਹੋਏ, ਜਨਮ ਸੁਹੇਲਾ ਹੋਏ। ਗੁਰਬਾਣੀ ਦੇ ਲੜ ਲੱਗ ਜੋ, ਅੰਮ੍ਰਿਤਧਾਰੀ ਹੋਵੋ। ਇਹ ਨਹੀਂ ਵੀ ਨਾਮ ਲੈ ਲਿਆ, ਰੱਖ ਲਿਆ, ਜਪਿਆ ਹੀ ਨਹੀਂ। ਇੱਕ ਘੰਟਾ ਰੋਜ਼ ਸਿਮਰਨ, ਇੱਕ ਘੰਟਾ ਕਥਾ ਕੀਰਤਨ ਸੁਣੋ। ਬਵੰਜਾ ਹੁਕਮ ਹਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ, ਉਹਦੇ 'ਚ ਲਿਖਿਆ ਹੈ ਵੀ ਭਾਈ ਨਾਮ ਜਪਣਾ। ਤੁਸੀਂ ਤੇਰਾਂ ਨੰਬਰ ਹੁਕਮ ਪੜ੍ਹਿਓ ਕਦੇ ਬਵੰਜਾ ਹੁਕਮਾਂ 'ਚ? ਆਪਾਂ ਬਹੁਤ ਘੱਟ ਮੰਨਦੇ ਆ ਉਹ, ਔਰ ਮੰਨਿਆ ਜਾ ਸਕਦਾ, ਸੌਖਾ ਹੀ ਆ, ਪਰ ਮੰਨਦੇ ਨਹੀਂ। ਉਹਦੇ 'ਚ ਲਿਖਿਆ ਵੀ ਜਦੋਂ ਕੜਾਹ ਪ੍ਰਸ਼ਾਦ ਦੀ ਦੇਗ ਵਰਤੇ, ਜਦੋਂ ਤੱਕ ਪੂਰੀ ਦੇਗ ਵਰਤਦੀ ਨਹੀਂ, ਉੱਠਣਾ ਨਹੀਂ ਹੈ ਕਿਸੇ ਨੇ। ਆਖੋ ਸਤਨਾਮ। ਉਨੀ ਦੇਰ ਕੀ ਕਰਨਾ? ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਉੱਠਣਾ ਨਹੀਂ ਹੈ, ਪੜ੍ਹ ਲਿਓ ਕਿਤੇ ਜਾ ਕੇ। ਜਦੋਂ ਸਾਰੇ ਪਰਤਾਰਾ ਵਰਤ ਜੇ, ਫੇਰ ਭਾਈ ਆਪਣੇ ਚਾਲਾ ਪਾਉਣਾ ਹੈ। ਅਸੀਂ ਕਹਿੰਦੇ ਵੀ ਚੱਲ ਮੈਨੂੰ ਗੱਫਾ ਮਿਲ ਗਿਆ, ਚੱਲ ਹੁਣ ਚੱਲੀਏ। ਭੱਜ ਦੌੜ, ਗੁਰੂ ਦਾ ਪ੍ਰਸ਼ਾਦ ਲੈਣ ਤਾਂ ਆਏ ਆ, ਜੇ ਉਹੀ ਟਿੱਕੇ ਨਹੀਂ ਲਿਆ ਤੇ ਫਾਇਦਾ ਕੀ? ਉੱਥੇ ਹੀ ਬਰਕਤ ਹੋਣੀ ਉਹਦੇ 'ਚ। ਸਾਰੇ ਦੀਵਾਨ ਦਾ ਅਸਰ ਤਾਂ ਹੀ ਪ੍ਰਾਪਤ ਹੋਣਾ ਜੇ ਟਿਕ ਕੇ ਬਹਿ ਕੇ ਪ੍ਰਸ਼ਾਦ ਲਓਗੇ। ਬਿਲਕੁਲ ਸਾਵਧਾਨ ਹੋ ਕੇ, ਕੋਈ ਤੁਰੇ ਫਿਰੇ ਨਾ ਜਦੋਂ ਪ੍ਰਸ਼ਾਦ ਵਰਤਣਾ। ਇਹ ਗੁਰੂ ਗੋਬਿੰਦ ਸਿੰਘ ਦੀ ਮਿਹਰ ਹੁੰਦੀ ਹੈ, ਪ੍ਰਸ਼ਾਦ ਨੂੰ ਪ੍ਰਸ਼ਾਦ ਹੀ ਨਹੀਂ ਰਹਿਣ ਦਿੰਦੇ। ਇਸ ਕਰਕੇ ਪ੍ਰਸ਼ਾਦ ਪ੍ਰਸ਼ਾਦ ਰੂਪ ਹੋਵੇ। ਜਿੱਥੇ ਤੁਸੀਂ ਕਾਊਂਟਰਾਂ ਤੋਂ ਪ੍ਰਸ਼ਾਦ ਕਰਾਉਂਦੇ ਹੋ, ਉੱਥੇ ਕੋਸ਼ਿਸ਼ ਕਰਿਆ ਕਰੋ ਆਪ ਵੀ ਤਿਆਰ ਕਰਕੇ ਲਿਆਇਆ ਕਰੋ ਘਰ ਤੋਂ, ਸਬੱਬ ਬਣਾਇਆ ਕਰੋ। ਬਾਈ ਬਿਜ਼ਨਸ ਚੱਲ ਪਿਆ ਵੀ ਆਹ ਕਾਊਂਟਰ ਤੋਂ ਪ੍ਰਸ਼ਾਦ ਲਿਆ, ਗੁਰੂ ਗ੍ਰੰਥ ਸਾਹਿਬ ਤੱਕ ਪਹੁੰਚਣੇ ਨਹੀਂ ਦਿੰਦੇ ਪ੍ਰਸ਼ਾਦ, ਬਾਹਰੇ ਕੱਟ ਦਿੰਦੇ। ਉੱਥੇ ਦੇਗ ਬਾਹਰੇ, ਆਹ ਕਾਊਂਟਰ ਤੋਂ ਪ੍ਰਸ਼ਾਦ ਲਿਆ ਤੇ ਇੱਥੇ ਦੇ ਦਿੱਤਾ। ਫਿਰ ਲੈਣ ਦਾ ਫਾਇਦਾ ਹੀ ਕੀ ਆ? ਪੈਸੇ ਹੀ ਦੇ ਦਿਓ ਉਹਨਾਂ ਨੂੰ। ਇੰਨਾ ਵੀ ਕਿਉਂ ਕਸ਼ਟ ਝੱਲਣਾ ਵੀ ਤੁਸੀਂ ਆਪਣਾ ਥਾਲ ਗੁਰੂ ਸਾਹਿਬ ਦੇ ਅੱਗੇ ਹੀ ਨਾ ਲੈ ਕੇ ਜਾ ਸਕੋ। ਇਹ ਕੇਵਲ ਪਟਨਾ ਸਾਹਿਬ ਤੇ ਹਜੂਰ ਸਾਹਿਬ 'ਚ ਮਿਲੇਗਾ ਤੁਹਾਨੂੰ, ਵੀ ਜਿੱਥੇ ਪ੍ਰਸ਼ਾਦ ਮਹਾਰਾਜ ਦੀ ਹਜ਼ੂਰੀ ਚ ਆਉਂਦਾ ਆ। ਨਹੀਂ, ਤੁਹਾਡੇ ਜਿੰਨੇ ਸ਼੍ਰੋਮਣੀ ਕਮੇਟੀ ਦੇ ਗੁਰਦੁਆਰੇ ਆ, ਸਭ ਨੇ ਭੋਗ ਪਾਇਆ ਇਹਨਾਂ ਚੀਜ਼ਾਂ ਦਾ। ਤੁਸੀਂ ਪ੍ਰਸ਼ਾਦ ਤਾਂ ਗੁਰੂ ਨੂੰ ਹੀ ਅਰਪਣ ਕਰਾਣਾ ਨਾ, ਤੇ ਪ੍ਰਸ਼ਾਦ ਗੁਰੂ ਅੱਗੇ ਭੇਟ ਹੀ ਨਹੀਂ ਕਰਨਾ, ਬਾਹਰ ਹੀ ਇਹ ਤੇ ਧੰਦਾ ਹੈ, ਧੋਖੇਬਾਜ਼ੀ ਹੈ। ਇਸ ਕਰਕੇ ਪੁਰਾਣੀਆਂ ਰਵਾਇਤਾਂ ਪੜ੍ਹੋ, ਪੁਰਾਣੀਆਂ ਮਰਿਆਦਾ ਪੜ੍ਹੋ ਆਪਣੀਆਂ। ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਹੋਵੇ, ਪਿੰਡ ਵਾਲੇ ਜਿੰਨੇ ਆਏ ਹੁੰਦੇ ਸਾਰੇ ਇੱਕ ਜਗ੍ਹਾ ਦੇਗ ਤਿਆਰ ਕਰਾਉਂਦੇ ਉਹ। ਅੱਜ ਕੱਲ੍ਹ ਤਾਂ ਅਸੀਂ ਟਾਵੇਂ ਟਾਵੇਂ ਆਉਂਦੇ ਨਾ, ਵੀ ਜਿਵੇਂ ਪਹਿਲਾਂ ਯਾਤਰਾ ਨੂੰ ਇਕੱਠੇ ਜਥਿਆਂ ਨੇ ਆਉਣਾ, ਸਭ ਨੇ ਇੱਕ ਜਗ੍ਹਾ ਦੇਗ ਤਿਆਰ ਕਰਨੀ, ਸਿਰ ਤੇ ਚੱਕਣੀ, ਸ਼ਬਦ ਗਾਉਂਦੇ ਆਪਣੇ ਗੁਰੂ ਕੋਲ ਆਉਣਾ, ਮਹਾਰਾਜ ਦੇਗ ਕਰਾਈ ਆ। ਗੁਰੂ ਸਾਹਿਬ ਨੇ ਭੋਗ ਲਾਉਣਾ, ਫਿਰ ਥੋੜਾ ਜਿਹਾ ਆਪ ਛਕ ਲੈਣਾ, ਬਾਹਰ ਜਾ ਕੇ ਸਾਰਿਆਂ ਵਿੱਚ ਵੰਡਣੀ ਦੇਗ। ਫਿਰ ਇਹ ਮਰਿਆਦਾ ਤੁਹਾਡੀ ਪੁਰਾਤਨ ਭੋਗ ਦੇਗ ਦੀ ਹੈ ਜੋ ਚੱਲਦੀ ਹੈ। ਜਥਿਆਂ ਨੇ ਆਉਣਾ, ਸਿਰ ਤੇ ਪ੍ਰਸ਼ਾਦ, ਉਨੀ ਦੇਰ ਘਰ ਨੂੰ ਨਹੀਂ ਜਾਣਾ ਜਿੰਨੀ ਦੇਰ ਗੁਰੂ ਸਾਹਿਬ ਦੇ ਅੱਗੇ ਦੇਗ ਨਾ ਦੇ ਦਿੱਤੀ। ਔਰ ਉੱਥੇ ਫਿਰ ਪੂਰੀਆਂ ਵੰਡਣੀਆਂ, ਛੋਲੇ ਵੰਡਣੇ, ਔਰ ਇਹ ਬਹੁਤ ਵੱਡਾ ਪੁੰਨ ਸਮਝਿਆ ਜਾਂਦਾ ਸੀ ਆਪਣੇ ਗੁਰੂ ਦੇ ਦਰਵਾਜ਼ੇ ਆ ਕੇ ਚੀਜ਼ ਕਰਨੀ। ਤੇ ਤੁਸੀਂ ਦੇਖੋ ਇਹ ਚੀਜ਼ਾਂ ਨੂੰ ਕਮੇਟੀਆਂ ਖਤਮ ਕੀਤਾ। ਇੱਕ ਇਹ ਦੋਹੇ ਆਜ਼ਾਦ ਨੇ ਤਖਤ ਇਹਨਾਂ ਪ੍ਰਭਾਵਾਂ ਤੋਂ। ਤੋ ਇਸ ਕਰਕੇ ਇਹ ਧੰਦੇਬਾਜ਼ੀ ਚੋਂ ਨਿਕਲਣਾ।